ਸੋ ਕੁਝ ਸੈਂਟਰ ਨਾਲ ਰਿਲੇਟਡ ਨੇ, BBMB ਮੁੱਦਾ ਸੈਂਟਰ ਨਾਲ ਰਿਲੇਟਡ, ਅਸੀਂ ਆਲਰੇਡੀ ਉਹਨੂੰ ਵਿਧਾਨ ਸਭਾ 'ਚ ਚੱਕ ਚੁੱਕੇ ਹਾਂ, ਆਲਰੇਡੀ ਸੈਂਟਰ ਕੋਲੇ ਕਰ ਚੁੱਕੇ ਹਾਂ। ਬਾਕੀ ਬੁੱਢੇ ਨਾਲੇ ਦੀ ਸਮੱਸਿਆ, ਪਿਛਲੇ ਦਿਨੀ ਮੈਂ ਜਲ ਸ਼ਕਤੀ ਮੰਤਰੀ ਗਜਿੰਦਰ ਸਿੰਘ ਸ਼ੇਖਾਵਤ ਜੀ ਨੂੰ ਮਿਲਿਆ ਸੀ, ਉਹ ਵੀ ਬਹੁਤ ਇੰਟਰਸਟਡ ਨੇ ਇਸ ਗੱਲ 'ਚ, ਕਿਉਂਕਿ ਪਾਣੀ ਸਾਰਾ ਜਿਹੜਾ ਪੋਲੂਟਡ ਹੈ ਉਹ ਰਾਜਸਥਾਨ ਤੱਕ ਜਾਂਦਾ ਹੈ ਤੇ ਸ਼ੇਖਾਵਤ ਸਾਹਿਬ ਰਾਜਸਥਾਨ ਨੂੰ ਬਿਲੋਂਗ ਕਰਦੇ ਨੇ, ਉੱਥੇ ਵੀ ਉਹਨਾਂ ਲੋਕਾਂ ਦੇ ਪ੍ਰਤੀਨਿਧੀ ਜਿਹੜੇ ਨੇ MLA ਜਾਂ ਉਹਨਾਂ ਦੇ ਜਿਹੜੇ ਚੁਣੇ ਹੋਏ ਨੇ, ਉਹਨਾਂ ਤੇ ਪ੍ਰੈਸ਼ਰ ਪੈਂਦਾ ਹੋਊਗਾ ਲੋਕਾਂ ਦਾ। ਅਤੇ ਸਾਡਾ ਵੀ ਉਹਦੇ 'ਚ ਇਹ ਹੈ ਕਿ ਕੈਂਸਰ, ਹੈਪੇਟਾਈਟਸ ਸੀ, ਹੋਰ ਪਤਾ ਨਹੀਂ ਕੀ ਕੀ ਬਿਮਾਰੀਆਂ, ਉਹ ਜਿਹੜਾ ਸਤਲੁਜ ਹੈ ਉਹ ਲਈ ਫਿਰਦਾ। ਸੋ ਉਹਦੇ ਤੇ ਮੁੱਦੇ ਤੇ ਗੱਲ ਹੋਈ ਬੁੱਢੇ ਨਾਲੇ ਤੇ, ਤੇ ਅੱਗੇ ਤੋਂ ਰੈਗੂਲਰ ਮੀਟਿੰਗਾਂ ਜਾਰੀ ਦਾ ਵੀ ਅਹਿਦ ਹੋਇਆ। ਕਈ ਵਾਰੀ ਕੁਝ ਮਸਲੇ ਸਮਾਂਬੱਧ ਹੁੰਦੇ ਨੇ, ਕੁਝ ਸਮੇਂ ਲਈ, ਜਿਵੇਂ ਮੁਕਤਸਰ ਦੇ ਫਾਜ਼ਿਲਕਾ ਦੇ ਇਲਾਕਿਆਂ 'ਚ ਹੜ੍ਹ ਆਇਆ, ਉਹਨਾਂ ਦਾ ਵੀ ਗਰਦੌਰੀਆਂ ਕਰਕੇ ਅਸੀਂ ਪੈਸੇ ਉਹਨਾਂ ਦੇ। ਸੋ ਕੁਝ ਸੈਂਟਰ ਨਾਲ ਰਿਲੇਟਡ ਨੇ, BBMB ਮੁੱਦਾ ਸੈਂਟਰ ਨਾਲ ਰਿਲੇਟਡ, ਅਸੀਂ ਆਲਰੇਡੀ ਉਹਨੂੰ ਵਿਧਾਨ ਸਭਾ 'ਚ ਚੱਕ ਚੁੱਕੇ ਹਾਂ, ਆਲਰੇਡੀ ਸੈਂਟਰ ਕੋਲੇ ਕਰ ਚੁੱਕੇ ਹਾਂ। ਬਾਕੀ ਬੁੱਢੇ ਨਾਲੇ ਦੀ ਸਮੱਸਿਆ, ਪਿਛਲੇ ਦਿਨੀ ਮੈਂ ਜਲ ਸ਼ਕਤੀ ਮੰਤਰੀ ਗਜਿੰਦਰ ਸਿੰਘ ਸ਼ੇਖਾਵਤ ਜੀ ਨੂੰ ਮਿਲਿਆ ਸੀ, ਉਹ ਵੀ ਬਹੁਤ ਇੰਟਰਸਟਡ ਨੇ ਇਸ ਗੱਲ 'ਚ, ਕਿਉਂਕਿ ਪਾਣੀ ਸਾਰਾ ਜਿਹੜਾ ਪੋਲੂਟਡ ਹੈ ਉਹ ਰਾਜਸਥਾਨ ਤੱਕ ਜਾਂਦਾ ਹੈ ਤੇ ਸ਼ੇਖਾਵਤ ਸਾਹਿਬ ਰਾਜਸਥਾਨ ਨੂੰ ਬਿਲੋਂਗ ਕਰਦੇ ਨੇ, ਉੱਥੇ ਵੀ ਉਹਨਾਂ ਲੋਕਾਂ ਦੇ ਪ੍ਰਤੀਨਿਧੀ ਜਿਹੜੇ ਨੇ MLA ਜਾਂ ਉਹਨਾਂ ਦੇ ਜਿਹੜੇ ਚੁਣੇ ਹੋਏ ਨੇ, ਉਹਨਾਂ ਤੇ ਪ੍ਰੈਸ਼ਰ ਪੈਂਦਾ ਹੋਊਗਾ ਲੋਕਾਂ ਦਾ। ਅਤੇ ਸਾਡਾ ਵੀ ਉਹਦੇ 'ਚ ਇਹ ਹੈ ਕਿ ਕੈਂਸਰ, ਹੈਪੇਟਾਈਟਸ ਸੀ, ਹੋਰ ਪਤਾ ਨਹੀਂ ਕੀ ਕੀ ਬਿਮਾਰੀਆਂ, ਉਹ ਜਿਹੜਾ ਸਤਲੁਜ ਹੈ ਉਹ ਲਈ ਫਿਰਦਾ। ਸੋ ਉਹਦੇ ਤੇ ਮੁੱਦੇ ਤੇ ਗੱਲ ਹੋਈ ਬੁੱਢੇ ਨਾਲੇ ਤੇ, ਤੇ ਅੱਗੇ ਤੋਂ ਰੈਗੂਲਰ ਮੀਟਿੰਗਾਂ ਜਾਰੀ ਦਾ ਵੀ ਅਹਿਦ ਹੋਇਆ। ਕਈ ਵਾਰੀ ਕੁਝ ਮਸਲੇ ਸਮਾਂਬੱਧ ਹੁੰਦੇ ਨੇ, ਕੁਝ ਸਮੇਂ ਲਈ, ਜਿਵੇਂ ਮੁਕਤਸਰ ਦੇ ਫਾਜ਼ਿਲਕਾ ਦੇ ਇਲਾਕਿਆਂ 'ਚ ਹੜ੍ਹ ਆਇਆ, ਉਹਨਾਂ ਦਾ ਵੀ ਗਰਦੌਰੀਆਂ ਕਰਕੇ ਅਸੀਂ ਪੈਸੇ ਉਹਨਾਂ ਦੇ। ਸੋ ਕੁਝ ਸੈਂਟਰ ਨਾਲ ਰਿਲੇਟਡ ਨੇ, BBMB ਮੁੱਦਾ ਸੈਂਟਰ ਨਾਲ ਰਿਲੇਟਡ, ਅਸੀਂ ਆਲਰੇਡੀ ਉਹਨੂੰ ਵਿਧਾਨ ਸਭਾ 'ਚ ਚੱਕ ਚੁੱਕੇ ਹਾਂ, ਆਲਰੇਡੀ ਸੈਂਟਰ ਕੋਲੇ ਕਰ ਚੁੱਕੇ ਹਾਂ। ਬਾਕੀ ਬੁੱਢੇ ਨਾਲੇ ਦੀ ਸਮੱਸਿਆ, ਪਿਛਲੇ ਦਿਨੀ ਮੈਂ ਜਲ ਸ਼ਕਤੀ ਮੰਤਰੀ ਗਜਿੰਦਰ ਸਿੰਘ ਸ਼ੇਖਾਵਤ ਜੀ ਨੂੰ ਮਿਲਿਆ ਸੀ, ਉਹ ਵੀ ਬਹੁਤ ਇੰਟਰਸਟਡ ਨੇ ਇਸ ਗੱਲ 'ਚ, ਕਿਉਂਕਿ ਪਾਣੀ ਸਾਰਾ ਜਿਹੜਾ ਪੋਲੂਟਡ ਹੈ ਉਹ ਰਾਜਸਥਾਨ ਤੱਕ ਜਾਂਦਾ ਹੈ ਤੇ ਸ਼ੇਖਾਵਤ ਸਾਹਿਬ ਰਾਜਸਥਾਨ ਨੂੰ ਬਿਲੋਂਗ ਕਰਦੇ ਨੇ, ਉੱਥੇ ਵੀ ਉਹਨਾਂ ਲੋਕਾਂ ਦੇ ਪ੍ਰਤੀਨਿਧੀ ਜਿਹੜੇ ਨੇ MLA ਜਾਂ ਉਹਨਾਂ ਦੇ ਜਿਹੜੇ ਚੁਣੇ ਹੋਏ ਨੇ, ਉਹਨਾਂ ਤੇ ਪ੍ਰੈਸ਼ਰ ਪੈਂਦਾ ਹੋਊਗਾ ਲੋਕਾਂ ਦਾ। ਅਤੇ ਸਾਡਾ ਵੀ ਉਹਦੇ 'ਚ ਇਹ ਹੈ ਕਿ ਕੈਂਸਰ, ਹੈਪੇਟਾਈਟਸ ਸੀ, ਹੋਰ ਪਤਾ ਨਹੀਂ ਕੀ ਕੀ ਬਿਮਾਰੀਆਂ, ਉਹ ਜਿਹੜਾ ਸਤਲੁਜ ਹੈ ਉਹ ਲਈ ਫਿਰਦਾ। ਸੋ ਉਹਦੇ ਤੇ ਮੁੱਦੇ ਤੇ ਗੱਲ ਹੋਈ ਬੁੱਢੇ ਨਾਲੇ ਤੇ।